ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੰਮੂ ਦੇ ਪੰਥਕ ਵਿਦਵਾਨਾਂ ਦੇ ਜਾਂ ਪੰਥਕ ਹਤਾਇਤ ਜਿਹੜੇ ਹਿਤੈਸ਼ੀ ਹਨ, ਉਹਨਾਂ ਦੇ ਵਿੱਚ ਬੈਠ ਕੇ ਜੋ ਪੰਦਰਾਂ ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜੰਮੂ ਦੇ ਕੁਝ ਪਤਵੰਤਿਆਂ ਨੂੰ ਉੱਥੇ ਬੁਲਾਇਆ ਗਿਆ ਔਰ ਉਹਨਾਂ ਦੇ ਸੱਦੇ ਤੇ ਉਹ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਤੇ ਉੱਥੇ ਇਹਨਾਂ ਦਾ ਨਾਂ ਲੈ ਕੇ ਪੁੱਛਿਆ ਗਿਆ ਕਿ ਕੀ ਤੁਸੀਂ ਅੰਮ੍ਰਿਤ ਛਕਿਆ? ਇਹ ਗੱਲ ਪਹਿਲਾ ਸਵਾਲ ਸੀ ਉਹਨਾਂ ਦਾ। ਪਰ ਇੱਥੋਂ ਹੈਰਾਨ ਹੈਰਾਨੀ ਪ੍ਰਗਟ ਹੁੰਦੀ ਹੈ ਕਿ ਜੰਮੂ ਕਸ਼ਮੀਰ ਦੇ ਸੰਗਤਾਂ ਵੱਲੋਂ ਚੁਣੇ ਗਏ ਨੁਮਾਇੰਦੇ ਔਰ ਡਿਸਟ੍ਰਿਕਟ ਕਮੇਟੀ ਦੇ ਪ੍ਰਧਾਨ ਵੀ ਹਨ ਔਰ ਉਹਨਾਂ ਨਾਲ ਗੁਰਦੁਆਰਾ ਗੁਰੂ ਨਾਨਕ ਨਗਰ ਦੇ ਪ੍ਰਧਾਨ ਵੀ ਸਨ, ਮੀਤ ਪ੍ਰਧਾਨ ਵੀ ਸਨ, ਸਕੱਤਰ ਵੀ ਸਨ। ਤੇ ਜਿੰਨੇ ਵੀ ਗਏ ਸਨ, ਇਹਨਾਂ ਵਿੱਚੋਂ ਚਾਰ ਵਿਦਵਾਨ ਨੇ ਔਰ ਵਿਆਖਿਆਕਾਰ ਨੇ, ਗੁਰਬਾਣੀ ਦੀ ਕਥਾ ਕਰਦੇ ਨੇ, ਲੈਕਚਰ ਕਰਦੇ ਨੇ, ਗੁਰਮਤਿ ਦਾ ਪ੍ਰਚਾਰ ਕਰਦੇ ਨੇ। ਪਰ ਜਿਨ੍ਹਾਂ ਨੇ ਇਹਨਾਂ ਦੇ ਖਿਲਾਫ ਪ੍ਰੋਫੈਸਰ ਦਰਸ਼ਨ ਸਿੰਘ ਦੇ ਕਰਵਾਏ ਗਏ ਪ੍ਰੋਗਰਾਮ ਦੇ ਬਾਰੇ ਉੱਥੇ ਸ਼ਿਕਾਇਤਾਂ ਕੀਤੀਆਂ, ਉਹਨਾਂ ਨੇ ਇਹਨਾਂ ਨੂੰ ਇਹ ਵੀ ਨਹੀਂ ਦੱਸਿਆ ਕਿ ਇਹ ਅੰਮ੍ਰਿਤਧਾਰੀ ਹਨ ਜਾਂ ਨਹੀਂ। ਤਖਤ ਦੇ ਉੱਤੇ ਖਲੋ ਕੇ ਉਹਨਾਂ ਨੂੰ ਪੁੱਛਣਾ ਕਿ ਕੀ ਤੁਸੀਂ ਅੰਮ੍ਰਿਤਧਾਰੀ ਹੋ? ਬਿਨਾਂ ਅੰਮ੍ਰਿਤਧਾਰੀ ਦੇ ਜੰਮੂ ਦੇ ਪ੍ਰਬੰਧਕ ਬਣਨ ਦੀ ਕੋਈ ਸੋਚ ਵੀ ਨਹੀਂ ਸਕਦਾ। ਇਸ ਤਰ੍ਹਾਂ ਦਾ ਪੰਜਾਬ ਵਿੱਚ ਹੋ ਸਕਦਾ ਹੋਏਗਾ, ਪਰ ਜੰਮੂ ਦੀ ਧਰਤੀ ਦੇ ਵਿੱਚ ਗੁਰਸਿੱਖ ਅੰਮ੍ਰਿਤਧਾਰੀ ਹੀ ਗੁਰਦੁਆਰਿਆਂ ਦੇ, ਵੱਡੇ ਗੁਰਦੁਆਰਿਆਂ ਦੇ ਪ੍ਰਬੰਧਕ ਚੁਣੇ ਜਾਂਦੇ ਨੇ ਤੇ ਬਣਾਏ ਜਾਂਦੇ ਨੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਪ੍ਰੋਫੈਸਰ ਦਰਸ਼ਨ ਸਿੰਘ ਜੀ ਦਾ ਤੁਸੀਂ ਪ੍ਰੋਗਰਾਮ ਕਰਵਾਇਆ ਔਰ ਤੁਸੀਂ ਮੰਨਦੇ ਹੋ ਕਿ ਤੁਸੀਂ ਗੁਨਾਹ ਕੀਤਾ ਹੈ, ਇਹਦਾ ਜਵਾਬ ਹਾਂ ਤੇ ਨਾ 'ਚ ਦਿਓ। ਪਰ ਗੁਰਦੁਆਰਾ ਸਾਹਿਬ ਦੇ ਸਕੱਤਰ ਨੇ ਕਿਹਾ ਕਿ ਅਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਹਾਂ, ਅਸੀਂ ਆਪਣਾ ਸਪਸ਼ਟੀਕਰਨ ਦੇਣਾ ਚਾਹੁੰਦੇ ਹਾਂ। ਕਹਿੰਦਾ ਨਹੀਂ, ਜਥੇਦਾਰ ਜੀ ਦਾ ਇਹ ਰੁਖਮਾ ਜਵਾਬ ਸੀ, ਬੇਰੁਖੀ ਸੀ ਔਰ ਉਹਨਾਂ ਵੱਲੋਂ ਇਹ ਆਸ ਨਹੀਂ ਸੀ ਰੱਖੀ ਜਾ ਸਕਦੀ।
ਤੁਸੀਂ ਮੁੱਦੇ ਦੀ ਗੱਲ ਕਰਕੇ ਮੁੱਦਾ ਕਰਨਾ, ਸਵਾਲ ਅਸੀਂ ਕਰਾਂਗੇ, ਫਿਰ ਤੁਸੀਂ ਜਵਾਬ ਦਿਓ।
ਇਹ ਉਹਨਾਂ ਨੇ ਇਹ ਗੱਲ ਕਹੀ ਕਿ ਤੁਸੀਂ ਚਲੇ ਜਾਓ ਤੇ ਬਾਅਦ ਵਿੱਚ ਇਹ ਗੱਲ ਕਹੀ ਗਈ ਤੁਸੀਂ ਸੈਕਟਰੀਏਟ ਵਿੱਚ ਆਪਣਾ ਸਪਸ਼ਟੀਕਰਨ ਦੇ ਦਿਓ। ਮੈਂ ਇਹ ਗੱਲ ਪੁੱਛਣਾ ਚਾਹੁੰਦਾ, ਪ੍ਰੋਫੈਸਰ ਦਰਸ਼ਨ ਸਿੰਘ ਦਾ ਪ੍ਰੋਗਰਾਮ ਸਿਰਫ ਜੰਮੂ ਵਿੱਚ ਨਹੀਂ ਹੋਇਆ। ਪ੍ਰੋਫੈਸਰ ਦਰਸ਼ਨ ਸਿੰਘ ਤੇ ਰਾਜਨੀਤਿਕ ਕੁਹਾੜਾ ਚੱਲਿਆ ਗਿਆ ਦੋ ਹਜ਼ਾਰ ਦਸ ਵਿੱਚ, ਜਦੋਂ ਉਹਨਾਂ ਨੂੰ ਪੰਥ ਚੋਂ ਛੇਕਿਆ ਗਿਆ ਉਸ ਤੋਂ ਬਾਅਦ ਜੰਮੂ ਦੇ ਵਿੱਚ ਸੱਤ ਪ੍ਰੋਗਰਾਮ ਹੋਏ, ਸੱਤ ਪ੍ਰੋਗਰਾਮ ਜੰਮੂ ਦੇ ਗੁਰਦੁਆਰਿਆਂ ਸਾਹਿਬ ਵਿੱਚ ਕਰਵਾਏ ਗਏ। ਦੋ ਹਜ਼ਾਰ ਦਸ ਤੋਂ ਲਗਾਤਾਰ ਹਰ ਸਾਲ ਜੰਮੂ 'ਚ ਪ੍ਰੋਗਰਾਮ ਕਰ ਰਹੇ। ਪਹਿਲਾਂ ਇਹਨਾਂ ਨੂੰ ਤਕਲੀਫ ਨਾ ਹੋਈ, ਹੁਣ ਕਿਉਂ ਹੋਈ? ਔਰ ਹੈਰਾਨੀ ਇਸ ਗੱਲ ਦੀ ਹੈ ਕਿ ਜੰਮੂ ਡਿਸਟ੍ਰਿਕਟ ਕਮੇਟੀ ਦੇ ਦੋ ਮੈਂਬਰਾਂ ਨੂੰ ਸੱਦਿਆ ਗਿਆ, ਪ੍ਰਧਾਨ ਸਾਹਿਬ ਨੂੰ, ਸਕੱਤਰ ਸਾਹਿਬ ਨੂੰ, ਜਦ ਕਿ ਇਹਨਾਂ ਦਾ ਪ੍ਰੋਗਰਾਮ, ਕੈਸ਼ੀਅਰ ਸਾਹਿਬ ਨੂੰ, ਜਦ ਕਿ ਇਹਨਾਂ ਇਹਨਾਂ ਦਾ ਇਹਨਾਂ ਨੇ ਕੋਈ ਪ੍ਰੋਗਰਾਮ ਨਹੀਂ ਕਰਵਾਇਆ ਪ੍ਰੋਫੈਸਰ ਸਾਹਿਬ ਦਾ। ਪ੍ਰੋਫੈਸਰ ਸਾਹਿਬ ਦਾ ਪ੍ਰੋਗਰਾਮ ਗੁਰੂ ਨਾਨਕ ਨਗਰ ਦੇ ਗੁਰਦੁਆਰਾ ਸਾਹਿਬ ਵਿੱਚ ਸੰਗਤਾਂ ਵੱਲੋਂ ਹੋਇਆ ਗਿਆ। ਜਦ ਡਿਸਟ੍ਰਿਕਟ ਕਮੇਟੀ ਦੇ ਪ੍ਰਧਾਨ ਔਰ ਕੈਸ਼ੀਅਰ ਨੂੰ ਸੱਦਿਆ ਜਾਂਦਾ, ਮੀਤ ਪ੍ਰਧਾਨ ਤੇ ਸਕੱਤਰ ਨੂੰ ਵੀ ਸੱਦਿਆ ਜਾਂਦਾ, ਤਾਂ ਤੇ ਗੱਲ ਬਣਦੀ। ਇੱਕ ਪਾਸੜ ਫੈਸਲਾ ਸੀ ਇਹ। ਪ੍ਰੋਫੈਸਰ ਦਰਸ਼ਨ ਸਿੰਘ ਦਾ ਪ੍ਰੋਗਰਾਮ ਦਿੱਲੀ ਵਿਖੇ ਹੋਏ, ਪੂਣੇ ਵਿਖੇ ਹੋਏ, ਇੰਦੌਰ ਵਿਖੇ ਹੋਏ, ਕਾਨਪੁਰ ਵਿਖੇ ਹੋਏ ਔਰ ਮੋਹਾਲੀ ਵਿੱਚ ਹੋਏ, ਦਿੱਲੀ ਤਿੰਨ ਚਾਰ ਜਗ੍ਹਾ ਹੋਏ। ਸਾਰੇ ਪ੍ਰਬੰਧਕਾਂ ਨੂੰ ਬੁਲਾਓਗੇ, ਸਾਰਿਆਂ ਕੋਲੋਂ ਸਪਸ਼ਟੀਕਰਨ ਲਓਗੇ। ਪ੍ਰੋਫੈਸਰ ਸਾਹਿਬ ਵਿਦੇਸ਼ਾਂ ਦੇ ਵਿੱਚ ਲਗਾਤਾਰ ਪ੍ਰੋਗਰਾਮ ਦੇ ਰਹੇ ਨੇ। ਉਹ ਪੰਥ ਦੇ ਘੜੇ ਹੋਏ ਵਿਦਵਾਨ ਨੇ, ਗੁਰਬਾਣੀ ਦੀ ਕਸਵੱਟੀ ਤੇ ਗੱਲ ਕਰਦੇ ਨੇ। ਜਦੋਂ ਤੁਸੀਂ ਉਹਨਾਂ ਨੂੰ ਸੱਦਿਆ, ਉਹ ਤੁਹਾਡੇ ਨਾਲ ਗੱਲ ਕਰਨ ਲਈ ਅਕਾਲ ਤਖਤ ਸਾਹਿਬ ਪਹੁੰਚੇ, ਦੋ ਘੰਟੇ ਤੁਹਾਡੀ ਇੰਤਜ਼ਾਰ ਕਰਦੇ ਰਹੇ। ਉਹਨਾਂ ਨੇ ਕਿਹਾ ਕਿ ਬੰਦ ਕਮਰੇ ਅੰਦਰ ਜਿਹੜੀ ਅਦਾਲਤ ਲੱਗਦੀ ਹੈ ਉੱਥੇ ਨਹੀਂ ਪੇਸ਼ ਹੋਣਾ, ਸੰਗਤ ਦੇ ਖੁੱਲੇ ਪੰਡਾਲ ਦੇ ਵਿੱਚ ਮੈਂ ਆਪਣਾ ਸਪਸ਼ਟੀਕਰਨ ਦੇਣਾ, ਜਿੱਥੇ ਸੰਗਤ ਸੁਣੇ, ਪੂਰਾ ਮੀਡੀਆ ਹੋਵੇ। ਤੁਸੀਂ ਉਹਨਾਂ ਸਾਹਮਣੇ ਕਿਉਂ ਨਾ ਬੈਠ ਸਕੇ? ਉਹਨਾਂ ਦੇ ਬਰਾਬਰ ਤੁਸੀਂ ਆਪਣੀ ਯੋਗਤਾ ਕਿਉਂ ਨਹੀਂ ਰੱਖ ਸਕੇ? ਉਹਨਾਂ ਕੋਲੋਂ ਸਪਸ਼ਟੀਕਰਨ ਕਿਉਂ ਨਹੀਂ ਲਾ ਸਕੇ? ਉਹ ਤਾਂ ਪਹੁੰਚੇ ਸਨ ਉੱਥੇ। ਉਸ ਤੋਂ ਬਾਅਦ ਮੈਂ ਬੇਨਤੀ ਕਰਨਾ, ਜੋ ਕੁਝ ਅਕਾਲ ਤਖਤ ਤੇ ਬੈਠ ਕੇ ਤੁਸੀਂ ਕਰ ਰਹੇ ਹੋ, ਇਹਦੇ ਨਾਲ ਅਕਾਲ ਤਖਤ ਨੂੰ ਬਹੁਤ ਵੱਡੀ ਢਾਹ ਲੱਗੀ ਹੈ। ਸੌਦੇ ਸਾਧ ਨੂੰ ਜਿਨ੍ਹਾਂ ਨੇ ਮਾਫ ਕੀਤਾ, ਮਾਫੀਨਾਮਾ ਉਹ ਰਾਜਨੀਤਿਕ ਦੀ ਕੋਠੀ ਵਿੱਚ ਜਾ ਕੇ ਦਿੱਤਾ ਗਿਆ। ਬਾਅਦ ਵਿੱਚ ਸੰਗਤਾਂ ਦਾ ਬਾਹਰ ਪ੍ਰਦਰਸ਼ਨ ਹੋਏ, ਉਹ ਮਾਫੀਨਾਮਾ ਵਾਪਸ ਲਿਆ ਗਿਆ। ਹੁਕਮਨਾਮੇ ਤੋਂ ਮਾਫੀਨਾਮਾ ਵਾਪਸ ਲਿਆ ਗਿਆ। ਕਿਉਂ? ਉਹਨਾਂ ਦੇ ਮਾਫੀਨਾਮੇ ਦੇ ਉੱਤੇ ਤੇ ਨੱਬੇ ਲੱਖ ਰੁਪਏ ਗੁਰੂ ਰਾਮਦਾਸ ਦੀ ਗੋਲਕ ਵਿੱਚੋਂ ਇਸ਼ਤਿਹਾਰ ਕੱਢੇ ਗਏ। ਉਹਨਾਂ ਦੀ ਭਰਪਾਈ ਕੌਣ ਕਰੇਗਾ? ਤੁਸੀਂ ਹਾਂ ਜਾਂ ਨਾ ਦੀ ਜਵਾਬ ਦਿਓ। ਤੁਸੀਂ ਇਹਨਾਂ ਨੂੰ ਪੁੱਛ ਰਹੇ ਹੋ ਤੇ ਸੰਗਤ ਤੁਹਾਨੂੰ ਪੁੱਛਦੀ ਹੈ। ਤੁਸੀਂ ਇਹਨਾਂ ਦਾ ਹਾਂ ਦੇ ਨਾਂ ਵਿੱਚ ਜਵਾਬ ਦਿਓ ਕਿ ਉਹ ਹੁਕਮਨਾਮਾ ਕਿਉਂ ਜਾਰੀ ਕੀਤਾ ਗਿਆ ਸੀ, ਕਿਹਦੇ ਆਦੇਸ਼ਾਂ ਤੇ ਕੀਤਾ ਗਿਆ ਸੀ? ਦੂਸਰਾ, ਉਸ ਤੋਂ ਪਹਿਲਾਂ ਹੁਸ਼ਿਆਰਪੁਰ ਦੇ ਧਨਵੰਤ ਸਿੰਘ ਮਹੰਤ ਨੇ ਇੱਕ ਬਲਾਤਕਾਰੀ ਕੇਸ ਦੇ ਵਿੱਚ ਤੁਹਾਡੇ ਕੋਲ ਫਰਿਆਦ ਆਈ, ਤੁਸੀਂ ਮਾਫੀ ਦਿੱਤਾ, ਮਾਫੀਨਾਮਾ ਦਿੱਤਾ ਉਸ ਨੂੰ, ਅਦਾਲਤ ਨੇ ਉਸ ਨੂੰ ਦਸ ਸਾਲ ਦੀ ਸਜ਼ਾ ਦਿੱਤੀ। ਅਸੀਂ ਸਤਿਕਾਰ ਤੁਹਾਡਾ ਕਰੀਏ ਜਾਂ ਜਿਹੜੀ ਸੰਸਾਰਕ ਅਦਾਲਤਾਂ ਦੇ ਜੱਜਾਂ ਦਾ ਕਰੀਏ? ਉਸ ਤੋਂ ਨਾ ਉਸ ਤੋਂ ਬਾਅਦ ਤੁਸੀਂ ਜਿਸ ਸੌਦੇ ਸਾਧ ਨੂੰ ਮਾਫੀਨਾਮਾ ਦਿੱਤਾ, ਉਸ ਨੂੰ ਅਦਾਲਤ ਨੇ ਵੀਹ ਸਾਲ ਦੀ ਸਜ਼ਾ ਦਿੱਤੀ। ਅਸੀਂ ਉਹਦੀ ਉਸ ਜੱਜ ਦੀ ਸਿਫਤ ਕਰੀਏ ਜਾਂ ਤੁਹਾਡੀ ਕਰੀਏ? ਉਹਦੀ ਇੱਜ਼ਤ ਕਰੀਏ ਜਾਂ ਤੁਹਾਡੀ ਕਰੀਏ? ਤੁਹਾਡੇ ਪਿੱਛੇ, ਇਹਨਾਂ ਫੈਸਲਿਆਂ ਦੇ ਪਿੱਛੇ ਕਿਹੜੀ ਸਾਜ਼ਿਸ਼ ਕੰਮ ਕਰਦੀ ਹੈ, ਇਹਦਾ ਤੁਸੀਂ ਜਵਾਬ ਦੇਣਾ ਸੰਗਤ ਨੂੰ।
ਔਰ ਮੈਨੂੰ ਇਹ ਵੀ ਜਵਾਬ ਚਾਹੀਦਾ ਪੂਰੀ ਦੁਨੀਆ ਦੇ ਸਿੱਖ ਸੰਗਤਾਂ ਵਿੱਚ, ਜੰਮੂ ਕਸ਼ਮੀਰ ਦੇ ਸਿੱਖ ਸੰਗਤਾਂ ਵਿੱਚ, ਕਿ ਤੁਸੀਂ ਗੁਰਦੁਆਰਾ ਐਕਟ ਦੇ ਵਿੱਚ ਜਾਂ ਕਿਹੜੇ ਸੰਵਿਧਾਨ ਦੇ ਵਿੱਚ, ਭਾਰਤ ਦੇ ਕਿਹੜੇ ਸੰਵਿਧਾਨ ਦੇ ਵਿੱਚ ਤੁਸੀਂ ਇੱਥੇ ਲੋਕਾਂ ਨੂੰ ਤਲਬ ਕਰਦੇ ਹੋ, ਤਨਖਾਹੀਆ ਕਰਾਰ ਦਿੰਦੇ ਹੋ ਤੇ ਇਹਨਾਂ ਨੂੰ ਪੰਥ ਵਿੱਚੋਂ ਛੇਕਣ, ਤੁਹਾਨੂੰ ਛੇਕਣ ਦਾ ਅਧਿਕਾਰ ਮਿਲਿਆ ਕਿੱਥੋਂ? ਇਹ ਅਧਿਕਾਰ ਆਇਆ ਕਿੱਥੋਂ? ਤੁਹਾਡੇ ਪੂਰਬਲਿਆਂ ਨੇ ਇੱਕ ਸੌ ਵੀਹ ਸਾਲ ਪਹਿਲਾਂ ਸਿੰਘ ਸਭਾ ਲਹਿਰ ਦੇ ਮੋਢੀ ਪੰਥਕ ਚੋਟੀ ਦੇ ਵਿਦਵਾਨ ਗਿਆਨੀ ਦਿੱਤ ਸਿੰਘ ਤੇ ਗੁਰਮੁਖ ਸਿੰਘ ਨੂੰ ਛੇਕਿਆ ਗਿਆ ਔਰ ਇਹ ਕਾਇਰਤਾਪੂਰਨ ਕਾਰਨਾਮਾ ਸੀ। ਮੈਂ ਕਾਇਰਤਾਪੂਰਨ ਲਫ਼ਜ਼ ਇਸ ਕਰਕੇ ਵਰਤਦਾ, ਇਹ ਇੱਕ ਥੋਪਿਆ ਗਿਆ ਡੇਰੇਦਾਰਾਂ ਵੱਲੋਂ, ਰਾਜ- ਰਾਜਨੀਤਿਕਾਂ ਵੱਲੋਂ ਇਹ ਹੁਕਮਨਾਮਾ ਸੀ, ਜਿਨ੍ਹਾਂ ਨੇ ਤੁਹਾਡੇ ਹੁਕਮਨਾਮੇ ਦੀ ਪਰਵਾਹ ਨਹੀਂ ਕੀਤੀ। ਇੱਕ ਸੌ ਵੀਹ ਸਾਲ ਦੇ ਬਾਅਦ ਉੱਨੀ ਸੌ ਪਚਾਨਵੇਂ ਜਦੋਂ ਵਿਸ਼ਵ ਕਾਨਫਰੰਸ ਹੋਈ ਉੱਨੀ ਸੌ ਪਚਾਨਵੇਂ ਦੇ ਵਿੱਚ, ਉਦੋਂ ਦੇ ਜਿਹੜੇ ਮੁੱਖ ਸੇਵਾਦਾਰ ਸਨ, ਉਹਨਾਂ ਨੇ ਉਦੋਂ ਦੇ ਹੁਕਮਨਾਮਿਆਂ ਨੂੰ ਗਲਤ ਸਾਬਤ ਕਰਕੇ ਉਹਨਾਂ ਨੂੰ ਪੰਥ ਵਿੱਚ ਸ਼ਾਮਲ ਕੀਤਾ ਗਿਆ। ਐਸਾ ਕਿਉਂ? ਜਿਹੜੇ ਜਿਹੜੇ ਕਾਰਜ ਅਕਾਲ ਤਖਤ ਤੇ ਬੈਠ ਕੇ ਕੀਤੇ ਜਾਂਦੇ ਰਹੇ, ਤੁਸੀਂ ਤੁਹਾਡੇ ਅਕਾਲ ਤਖਤ ਦੇ ਉੱਪਰ ਜਿਨ੍ਹਾਂ ਨੇ ਜਨਰਲ ਡਾਇਰ ਨੂੰ ਸਰੋਪੇ ਦਿੱਤੇ, ਤੁਸੀਂ ਉਹਨਾਂ ਦੇ ਬਾਰੇ 'ਚ ਉਹਨਾਂ ਨੂੰ ਗਲਤ ਕਹਿ ਰਹੇ ਹੋ ਜਾਂ ਠੀਕ ਕਹਿ ਰਹੇ ਹੋ, ਇਹਦੇ ਜਵਾਬ ਵੀ ਤੁਸੀਂ ਦੇਣਾ ਪਏਗਾ। ਔਰ ਉਸ ਤੋਂ ਬਾਅਦ ਗੁਰਬਚਨ ਸਿੰਘ ਜਥੇਦਾਰ ਉਸ ਸਮੇਂ ਦੇ, ਜਿਨ੍ਹਾਂ ਨੇ ਪ੍ਰੋਫੈਸਰ ਸਾਹਿਬ ਨੂੰ ਪੰਥ ਤੋਂ ਛੇਕਿਆ, ਗੁਰਬਚਨ ਸਿੰਘ ਨੇ ਹੀ ਮਾਫੀਨਾਮਾ ਦਿੱਤਾ ਸੀ ਰਾਮ ਰਹੀਮ ਨੂੰ। ਗਿਆਨੀ ਗੁਰਬਚਨ ਸਿੰਘ ਨੇ ਹੀ ਪੰਜ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੇ ਉੱਤੇ ਲਾਈਵ ਟੈਲੀਕਾਸਟ ਚੱਲ ਰਿਹਾ ਸੀ ਬੰਬੇ ਦੇ ਵਿੱਚ, ਉਹਨਾਂ ਨੇ ਸਟੇਜ ਦੇ ਵਿੱਚ ਇੱਕ ਪਤਿਤ ਕੀਰਤਨੀਆਂ ਨੂੰ, ਜਿਹਨੂੰ ਮੀਕਾ ਸਿੰਘ ਕਹਿੰਦੇ ਨੇ, ਦਲੇਰ ਮਹਿੰਦੀ ਦਾ ਭਰਾ, ਉਹਨੂੰ ਸਰੋਪਾ ਪਾਇਆ। ਔਰ ਗੁਰਬਚਨ ਸਿੰਘ ਦੇ ਉੱਪਰ ਬਹੁਤ ਗਹਿਰੇ ਇਲਜ਼ਾਮ ਲੱਗਦੇ ਨੇ ਔਰ ਉਹਨਾਂ ਨੇ ਦੁਬਈ ਦੀ ਧਰਤੀ ਦੇ ਉੱਪਰ ਅੰਮ੍ਰਿਤਸਰ ਦਾ ਬਹੁਤ ਵੱਡੇ ਵਪਾਰੀ, ਸ਼ਰਾਬ ਦੇ ਵਪਾਰੀ ਦੇ ਬੇਟੇ ਦਾ ਆਨੰਦ ਕਾਰਜ ਉੱਥੇ ਕਰਾਇਆ ਪਤਿਤ ਦਾ। ਇਹ ਸਾਰਾ ਕੁਝ ਅਖਬਾਰਾਂ ਵਿੱਚ ਹੈ, ਔਨ ਰਿਕਾਰਡ ਹੈ। ਤੁਸੀਂ ਇਹਦਾ ਸਪਸ਼ਟੀਕਰਨ ਦਿਓਗੇ, ਇਹ ਇਹਨਾਂ ਨੇ ਠੀਕ ਕੀਤਾ ਜਾਂ ਗਲਤ ਕੀਤਾ? ਇਹ ਜਵਾਬ ਹਾਂ ਦਾ ਨਾ ਤੋਂ ਤੁਸੀਂ ਵੀ ਦੇਣਾ ਪਏਗਾ। ਔਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਤੁਹਾਨੂੰ, ਤੁਸੀਂ ਦੋ ਹਜ਼ਾਰ ਤਿੰਨ ਵਿੱਚ ਮੂਲ ਨਾਨਕਸ਼ਾਹੀ ਕੈਲੰਡਰ ਲਾਗੂ ਕੀਤਾ, ਦਸ ਵਿੱਚ ਤੋੜਿਆ, ਕਿਉਂ ਤੋੜਿਆ, ਕਿਹਦੀ ਵਜ੍ਹਾ ਨਾਲ ਤੋੜਿਆ? ਜਦੋਂ ਲਾਗੂ ਕੀਤਾ ਗਿਆ ਫਿਰ ਇਹਦਾ ਮਤਲਬ ਤੁਸੀਂ ਗਲਤ ਫੈਸਲਾ ਲਿਆ, ਤੇ ਤੋਂ- ਜਦੋਂ ਤੁਸੀਂ ਮੁੜ ਕੇ ਤੋੜ ਰਹੇ ਹੋ, ਉਹਦਾ ਮਤਲਬ ਤੁਸੀਂ ਠੀਕ ਫੈਸਲਾ ਲੈ ਰਹੇ ਹੋ। ਇਹਦਾ ਸਪਸ਼ਟੀਕਰਨ ਤੁਸੀਂ ਸਾਰੀ ਦੁਨੀਆ ਦੀ ਸੰਗਤ ਨੂੰ ਦੇਣਾ ਹੈ। ਬਾਹਰ ਵਿਦੇਸ਼ਾਂ ਵਿੱਚ ਮੂਲ ਨਾਨਕਸ਼ਾਹੀ ਕੈਲੰਡਰ ਅਨੁਸਾਰ ਗੁਰਪੁਰਬ ਮਨਾਏ ਜਾ ਰਹੇ ਨੇ। ਜੰਮੂ ਕਸ਼ਮੀਰ ਦੇ ਸਭ ਤੋਂ ਵੱਧ ਵਸੋਂ ਜਿਹੜੀ ਹੈ ਜੰਮੂ ਦੀ ਹੈ, ਜੰਮੂ ਜ਼ਿਲ੍ਹੇ ਦੀ ਹੈ, ਉਸ ਤੋਂ ਬਾਅਦ ਕਠੂਆ ਦੀ ਆਉਂਦੀ ਹੈ, ਫਿਰ ਕਸ਼ਮੀਰ ਦੀ ਆਉਂਦੀ ਹੈ। ਕਠੂਆ ਜ਼ਿਲ੍ਹਾ ਔਰ ਜੰਮੂ ਜ਼ਿਲ੍ਹੇ ਦੀਆਂ ਡਿਸਟ੍ਰਿਕਟ ਕਮੇਟੀਆਂ ਅੱਜ ਤੱਕ ਮੂਲ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਗੁਰਪੁਰਬ ਮਨਾ ਰਹੀਆਂ ਨੇ, ਹਿੱਕ ਠੋਕ ਕੇ ਉਹ ਗੁਰਪੁਰਬ ਮਨਾ ਰਹੀਆਂ ਨੇ।
ਔਰ ਜਦ ਕਿ ਸਰਕਾਰ ਨੇ ਸਾਨੂੰ ਛੁੱਟੀ ਦਿੱਤੀ ਹੋਈ ਸੀ ਦੋ ਹਜ਼ਾਰ ਦੋ ਹਜ਼ਾਰ ਚੌਵੀ ਦੇ ਗੁਰੂ ਅਰਜਨ ਪਾਤਸ਼ਾਹ ਦੀ ਗੁਰਪੁਰਬ ਦੀ ਦਸ ਤਰੀਕ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਗੁਰਪੁਰਬ ਦੀ ਪੰਜ ਜੁਲਾਈ ਨੂੰ, ਦੋਨੇ ਛੁੱਟੀਆਂ ਰੱਦ ਕਰਵਾਈ ਗਈਆਂ। ਤੁਹਾਡਾ ਵੀ ਆਦੇਸ਼ ਉੱਥੋਂ ਆਇਆ ਅੰਮ੍ਰਿਤਸਰ ਤੋਂ ਧਰਮ ਪ੍ਰਚਾਰ ਕਮੇਟੀ ਵੱਲੋਂ। ਐਸਾ ਕਿਉਂ? ਕੌਮ ਨੂੰ ਵੰਡਣ ਦਾ, ਦੋਫਾੜ ਕਰਨ ਦਾ, ਦੋ ਹਿੱਸਿਆਂ ਵਿੱਚ ਡਿਵਾਈਡ ਕਰਨ ਦਾ ਤੁਸੀਂ ਕੀ ਸਮਝਦੇ ਹੋ ਤੁਹਾਡਾ ਰੋਲ ਨਹੀਂ ਹੈ? ਤੁਸੀਂ ਪੰਥ ਨੂੰ ਇਕੱਠਾ ਕਰ ਸਕੋਗੇ? ਪੰਥ ਦੀਆਂ ਨਜ਼ਰਾਂ ਤੁਹਾਡੇ ਵੱਲ ਨੇ। ਔਰ ਜਦੋਂ ਤੱਕ ਪ੍ਰੋਫੈਸਰ ਸਾਹਿਬ ਜੀ ਇਸ ਦੁਨੀਆ 'ਤੇ ਨੇ, ਉਹ ਆਪਣਾ ਯੋਗਦਾਨ ਦਿੰਦੇ ਰਹਿਣਗੇ, ਉਹਨਾਂ ਦਾ ਕੀਰਤਨ ਸੰਗਤ ਸੁਣਦੀ ਰਹੇਗੀ ਤੇ ਜਦੋਂ ਵੀ ਜੰਮੂ ਦੀ ਧਰਤੀ ਤੇ ਆਣਗੇ, ਉਹਨਾਂ ਦੇ ਪ੍ਰੋਗਰਾਮ ਹੁੰਦੇ ਰਹਿਣਗੇ। ਤੁਸੀਂ ਆਪਣੇ ਫੈਸਲੇ ਆਪਣੇ ਕੋਲ ਰੱਖੋ। ਔਰ ਅਸੀਂ ਤੁਹਾਨੂੰ ਇਸ ਗੱਲ ਦੀ ਇੱਕ ਬੇਨਤੀ ਕਰਦੇ ਹਾਂ ਕਿ ਬਹੁਤ ਕੁਝ ਅਕਾਲ ਤਖਤ ਤੋਂ ਗੈਰ ਕਾਨੂੰਨੀ ਢੰਗ ਦੇ ਨਾਲ ਫੈਸਲੇ ਹੁੰਦੇ ਰਹੇ। ਤੁਸੀਂ ਜਿੱਥੇ ਹੋ ਉੱਥੇ ਰੁਕ ਜਾਓ, ਉੱਥੇ ਠਹਿਰ ਜਾਓ। ਜੰਮੂ ਦੀ ਸੰਗਤ ਤੁਹਾਡੇ ਹੁਕਮਨਾਮੇ ਨੂੰ ਇੱਕ ਪਾਸੇ ਰੱਖ ਦੇਗੀ। ਜਿਹੜੇ ਪੰਥਕ ਲੋਕ ਨੇ, ਉਹ ਸਾਡੇ ਦਿਲਾਂ 'ਚ ਨੇ। ਸੰਗਤ ਦਸ ਹਜ਼ਾਰ ਦੇ ਲੋਕ, ਸੰਗਤਾਂ ਦੇ ਹੱਥ ਲਿਖਤ ਦਸਤਖਤ ਨੇ ਸਾਡੇ ਕੋਲ। ਵੀਹ ਹਜ਼ਾਰ ਦੇ ਇਕੱਠ ਵਿੱਚੋਂ ਦਸ ਹਜ਼ਾਰ ਸੰਗਤਾਂ ਦੇ ਫਾਰਮ ਭਰੇ ਹੋਏ ਨੇ, ਜਿਹੜੇ ਮੂਲ ਨਾਨਕਸ਼ਾਹੀ ਕੈਲੰਡਰ ਦੇ ਨਾਲ ਗੁਰਪੁਰਬ ਚ ਆਉਂਦੇ ਨੇ। ਉਹਨਾਂ ਦੀ ਫਾਈਲ ਸਾਡੇ ਕੋਲ ਮੌਜੂਦ ਹੈ। ਜਦ ਤੁਸੀਂ ਕਹੋਗੇ, ਤੁਹਾਡੇ ਕੋਲ ਹੀ ਪਹੁੰਚਾ ਦਿਆਂਗੇ। ਅਸੀਂ ਸੰਗਤ ਨਾਲ ਚੱਲਣਾ ਹੈ। ਤੇ ਮੇਰੀ ਬੇਨਤੀ ਹੈ ਕਿ ਸੋਚ ਸਮਝ ਕੇ ਤੁਸੀਂ ਫੈਸਲਾ ਲਓ, ਕੋਈ ਵੀ ਲੈਣਾ ਹੈ। ਔਰ ਜਿਨ੍ਹਾਂ ਨੇ ਇਹ ਇੱਥੇ ਤੁਹਾਡੇ ਕੋਲ ਸ਼ਿਕਾਇਤਾਂ ਕੀਤੀਆਂ ਨੇ, ਅਸੀਂ ਉਹਨਾਂ ਦੇ ਪ੍ਰਤੀ ਵੀ ਇਹ ਸਵਾਲ ਖੜੇ ਕਰਦੇ ਹਾਂ। ਜਿਸ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਤੁਹਾਡੇ ਕੋਲ ਪੱਤਰ ਆਇਆ, ਉਸ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੂੰ ਪੁੱਛੋ, ਹੁਣ ਤੱਕ ਉਸ ਗੁਰਦੁਆਰੇ ਵਿੱਚ ਸਿੱਖਾਂ ਦੀਆਂ ਕਿੰਨੀਆਂ ਧੀਆਂ ਦੇ ਆਨੰਦ ਕਾਰਜ ਗੈਰ ਸਿੱਖਾਂ ਨਾਲ ਤੁਸੀਂ ਕਰਵਾਏ? ਇਹਦਾ ਜ਼ਿੰਮੇਵਾਰ ਕੌਣ ਹੈ? ਜਿਸ ਡੇਰੇ ਤੋਂ ਤੁਹਾਨੂੰ ਚਿੱਠੀ ਆਈ ਹੈ, ਉੱਥੇ ਵੀ ਸਿੱਖਾਂ ਦੀਆਂ ਧੀਆਂ ਦਾ ਆਨੰਦ ਕਾਰਜ ਗੈਰ ਸਿੱਖਾਂ ਨਾਲ ਹੋਏ ਨੇ। ਪ੍ਰਤੱਖ ਹੈ ਤੇ ਸਾਹਮਣੇ ਆ, ਵੀਡੀਓ ਲੋਕਾਂ ਦੀ YouTube ਤੇ ਚੜੇ ਹੋਏ ਨੇ। ਪਰ ਜਿਹੜੇ ਕਾਰਜ ਇਹ ਕਰ ਰਹੇ ਨੇ ਕਿ ਅਕਾਲ ਤਖਤ ਦੇ ਉਲਟ ਨਹੀਂ ਨੇ? ਔਰ ਮੈਂ ਇਹ ਚਾਹੁੰਦਾ ਕਿ ਇਹਨਾਂ ਦਾ ਪੱਖ ਸੁਣਨਾ ਚਾਹੀਦਾ ਸੀ। ਇਹ ਵਿਦਵਾਨ ਲੋਕ ਗਏ ਸਨ, ਨਾ ਕਿ ਆਮ ਸੰਗਤ ਦੇ ਆਮ ਆਮ ਲੋਕ, ਆਮ ਵਿਅਕਤੀ ਵਿੱਚੋਂ ਆਉਂਦੇ ਨੇ। ਉਹ ਸਾਰੇ ਇਹ ਕਥਾਵਾਚਕ ਨੇ, ਸਾਰੇ ਵਿਦਵਾਨ ਨੇ। ਜੇ ਤੁਸੀਂ ਮੁੜ ਬੁਲਾਓਗੇ, ਮੁੜ ਇਹਨਾਂ ਦਾ ਤੁਸੀਂ ਇਹਨਾਂ ਕੋਲੋਂ ਸਪਸ਼ਟੀਕਰਨ, ਇਹਨਾਂ ਦਾ ਪੱਖ ਸੁਣਨਾ ਚਾਹੀਦਾ, ਪੱਖ ਸੁਣ ਕੇ ਆਪਣਾ ਫੈਸਲਾ ਲੈਣਾ ਚਾਹੀਦਾ। ਇਹ ਸਾਡੀ ਜੰਮੂ ਕਸ਼ਮੀਰ ਦੀ ਆਵਾਜ਼ ਹੈ। ਬਹੁਤ ਸਾਰੀਆਂ ਜਥੇਬੰਦੀਆਂ ਤੁਹਾਨੂੰ ਇਸ ਗੱਲ ਤੇ ਆਗਾਹ ਕਰਨਗੀਆਂ, ਤੁਸੀਂ ਇੰਤਜ਼ਾਰ ਕਰੋ। ਮੇਰੀ ਇੰਨੀ ਕੁ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾ ਸਵਾਲ ਹੈ ਜੀ ਵੀਰ ਜੀ, ਜਿਹੜਾ ਕਿ ਆਮ ਸੰਗਤਾਂ ਵੱਲੋਂ ਜਿਹੜਾ ਸਵਾਲ ਕੀਤਾ ਜਾਂਦਾ ਹੈ, ਭਾਵੇਂ ਤੁਸੀਂ ਕਿਹਾ ਵੀ ਅਸੀਂ ਸਾਡੇ ਜਿਹੜੇ ਬੰਦੇ ਨੇ, ਅਸੀਂ ਗੁਰੂ ਪ੍ਰਚਾਰ ਪ੍ਰਸਾਰਕ ਹੈ ਤੀਹ ਪੈਂਤੀ ਸਾਲ ਤੋਂ ਜੁੜੇ ਹੋਏ ਹਾਂ, ਮਿਸ਼ਨਰੀ ਕਾਜ ਨਾਲ ਜੁੜੇ ਹੋਏ। ਪਰ ਤੁਹਾਡੇ ਸਾਰੇ ਸਵਾਲਾਂ ਦਾ ਵੀ ਇਹ ਅਕਾਲ ਤਖਤ ਨੂੰ ਨਹੀਂ ਮੰਨਦੇ, ਅਕਾਲ ਤਖਤ ਤੋਂ ਬਾਗੀ ਨੇ। ਤੁਸੀਂ ਸਭ ਤੋਂ ਪਹਿਲਾਂ ਇਹ ਇਸ ਵੇਲੇ ਲਾਈਵ ਚੱਲ ਰਿਹਾ ਸਿੰਘਨਾ ਟੀਵੀ ਯੂਕੇ ਤੋਂ, ਤੇ ਤੁਸੀਂ ਇਹ ਦੱਸੋ ਕਿ ਤੁਸੀਂ ਅਕਾਲ ਤਖਤ ਨੂੰ ਮੰਨਦੇ ਹੋ ਕਿ ਨਹੀਂ ਮੰਨਦੇ?
ਸਿੱਖ ਧਰਮ ਦਾ ਸੰਵਿਧਾਨ ਹੈ ਸਿੱਖ ਰਹਿਤ ਮਰਿਆਦਾ।
ਸਿੱਖ ਮਰਿਆਦਾ, ਰਹਿਤ ਮਰਿਆਦਾ ਦਾ ਜਿੰਨਾ ਪ੍ਰਚਾਰ ਜੰਮੂ ਕਸ਼ਮੀਰ ਦੇ ਵਿੱਚ ਇਹ ਧਰਮ ਪ੍ਰਚਾਰ ਕਮੇਟੀਆਂ ਜਿਹੜੀਆਂ ਨੇ, ਸਿ- ਸਿੱਖ ਮਿਸ਼ਨਰੀ ਕਾਲਜ, ਜਿੰਨਾ ਪ੍ਰਚਾਰ ਇਹਨਾਂ ਨੇ ਕੀਤਾ, ਅੱਜ ਤੱਕ ਇਹ ਪ੍ਰਚਾਰ ਕੋਈ ਨਹੀਂ ਕਰ ਪਾਇਆ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਇਹ ਅਤਕਥਨੀ ਨਹੀਂ, ਤੁਸੀਂ ਕਿਸੇ ਨੂੰ ਵੀ ਪੁੱਛ ਕੇ ਵੇਖ ਸਕਦੇ ਹੋ। ਸਿੱਖ ਰਹਿਤ ਮਰਿਆਦਾ ਤੇ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਜੀ, ਦੋ ਸਿਧਾਂਤ ਨੇ ਸਾਡੇ, ਅਸੀਂ ਇਹਨਾਂ ਦਾ ਪ੍ਰਚਾਰ ਕਰਦੇ ਹਾਂ। ਜਿਹੜੇ ਜਥੇਦਾਰ ਆਪ ਅਕਾਲ ਤਖਤ ਦੀ ਮਰਿਆਦਾ ਨੂੰ ਨਹੀਂ ਮੰਨਦੇ, ਜਿਹੜੇ ਦਰਬਾਰ ਸਾਹਿਬ ਅੰਦਰ ਗ੍ਰੰਥੀ ਲਗਾਏ ਗਏ ਨੇ, ਉਹ ਤਾਂ ਮਰਿਆਦਾ ਨੂੰ ਮੰਨਦੇ ਹੀ ਨਹੀਂ, ਉਹ ਤਾਂ ਮਰਿਆਦਾ ਨੂੰ ਮੰਨਦੇ ਨਹੀਂ। ਜਿਸ ਬੰਦੇ ਦੀ ਰਹਿਨਮਾਈ ਜਾਂ ਸਰਪ੍ਰਸਤੀ ਥੱਲੇ ਨਾਨਕਸ਼ਾਹੀ ਕੈਲੰਡਰ ਤੋੜਿਆ ਗਿਆ, ਉਹ ਤਾਂ ਅਕਾਲ ਤਖਤ ਦੀ ਮਰਿਆਦਾ ਨੂੰ ਮੰਨਦਾ ਹੀ ਨਹੀਂ। ਉਹਨੇ ਤਾਂ ਆਪਣਾ ਅੱਡਾ ਵੀ ਬਣਾ ਲਿਆ ਦਰਬਾਰ ਸਾਹਿਬ ਦੇ ਅੰਦਰ। ਇਹ ਜਿਹੜਾ ਤੁਸੀਂ ਨਾਨਕਸ਼ਾਹੀ ਕੈਲੰਡਰ ਜਾਰੀ ਕੀਤਾ, ਇਹ ਅਸਲ ਦੇ ਵਿੱਚ ਜੰਤਰੀ ਹੈ। ਅਸੀਂ ਕਿਉਂ ਮੰਨਾਂਗੇ ਇਹਨੂੰ? ਨਾਨਕਸ਼ਾਹੀ ਕੈਲੰਡਰ, ਮੂਲ ਨਾਨਕਸ਼ਾਹੀ ਕੈਲੰਡਰ ਪੰਥ ਨੇ ਬਣਾਇਆ, ਯੰਤਰੀ ਜਿਹੜੀ ਹੈ ਦੂਜੇ ਧਰਮ ਦੇ ਲੋਕ ਬਣਾਉਂਦੇ ਨੇ, ਉਹ ਅਸੀਂ ਕਿਉਂ ਅਪਣਾਵਾਂਗੇ? ਤੁਸੀਂ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਮਰਿਆਦਾ ਦੇ ਵਿੱਚ, ਅਕਾਲ ਤਖਤ ਦੀ ਮਰਿਆਦਾ, ਰਹਿਤ ਮਰਿਆਦਾ ਦੇ ਵਿੱਚ ਇਹ ਸਵਾਲ ਹੈ ਕਿ ਤੁਸੀਂ ਗੁਰੂ ਨਾਨਕ ਦਾ ਪੂਰਨਮਾਸੀ ਨਾਲ ਕੀ ਸੰਬੰਧ ਹੈ? ਤੁਸੀਂ ਗੁਰੂ ਨਾਨਕ ਦਾ ਪੂਰਨਮਾਸੀ ਨਾਲ ਕਿ ਤੁਹਾਡਾ ਸੰਬੰਧ ਹੋ ਸਕਦਾ ਹੈ? ਤੁਸੀਂ ਗੁਰੂ ਨਾਨਕ ਦਾ ਪ੍ਰਕਾਸ਼ ਦਿਹਾੜਾ ਪੂਰਨਮਾਸੀ ਤੇ ਕਿਉਂ ਕਰਦੇ ਹੋ? ਕੀ ਲੈਣਾ ਤੁਹਾਡਾ? ਔਰ ਬੰਦੀ ਛੋੜ ਦਿਵਸ ਦੀਵਾਲੀ ਨਾਲ ਕਿਉਂ ਜੋੜ ਕੇ ਕਰਦੇ ਹੋ? ਕੀ ਸੰਬੰਧ ਹੈ? ਜਦ ਕਿ ਬੰਦੀ ਛੋੜ ਦਿਵਸ ਗੁਰੂ ਹਰਗੋਬਿੰਦ ਸਾਹਿਬ ਤੋਂ ਫਰਵਰੀ ਚ ਆਏ ਸਨ। ਵਿਦਵਾਨ ਜਿਹੜੇ ਲੋਕ ਨੇ ਇਹ ਗੱਲ ਸਮਝਦੇ ਨੇ, ਇੰਟੈਲੈਕਚੁਅਲ ਲੋਕ ਇਹ ਸਮਝਦੇ ਨੇ, ਇਤਿਹਾਸਕਾਰ ਲੋਕ ਇਹ ਸਮਝਦੇ ਨੇ ਗੱਲ ਨੂੰ, ਪਰ ਤੁਸੀਂ ਨਹੀਂ ਸਮਝੋਗੇ। ਸਾਡਾ ਅਸੀਂ ਅਕਾਲ ਤਖਤ ਦੀ ਰਹਿਤ ਮਰਿਆਦਾ ਨੂੰ ਮੰਨਦੇ ਹਾਂ। ਅਕਾਲ ਤਖਤ ਤੇ ਬੈਠੇ ਹੋਏ ਜਿਹੜੇ ਆਕਾ ਨੇ, ਜਿਹੜੇ ਪੁਜਾਰੀ ਨੇ, ਅਸੀਂ ਉਹਨਾਂ ਨੂੰ ਜੋ ਉਹਨਾਂ ਦੇ ਫੈਸਲੇ ਉਹਨਾਂ ਨੂੰ ਨਹੀਂ ਮੰਨਦੇ। ਉਹਨਾਂ ਦਾ ਕਿਰਦਾਰ ਦੇ ਵਿੱਚ ਫਰਕ ਹੈ। ਉਹ ਰਾਜਨੀਤਿਕਾਂ ਨੂੰ ਕਦੇ ਨਹੀਂ ਸੱਦਦੇ। ਪੰਥ ਵਿੱਚੋਂ ਛੇਕਿਆ ਗਿਆ ਰਾਧਾ ਸਵਾਮੀਆਂ ਦਾ ਡੇਰਾ, ਅਕਾਲੀ ਦਲ ਦਾ ਮੁਖੀ ਉੱਥੇ ਵੋਟਾਂ ਲੈਣ ਜਾਂਦਾ। ਤੁਸੀਂ ਤਲਬ ਕੀਤਾ ਉਹਨੂੰ? ਤੁਸੀਂ ਤਲਬ ਕਰੋਗੇ ਉਹਨੂੰ? ਅਕਾਲ ਤਖਤ ਨੂੰ ਤੁਸੀਂ ਆਪ ਨਹੀਂ ਮੰਨਦੇ। ਅਸੀਂ ਅਕਾਲ ਤਖਤ ਦੀ ਮਰਿਆਦਾ ਨੂੰ ਮੰਨਦੇ ਹਾਂ, ਅਕਾਲ ਤਖਤ ਦੇ ਸਿਧਾਂਤ ਨੂੰ ਮੰਨਦੇ ਹਾਂ, ਨਾ ਕਿ ਜਥੇਦਾਰਾਂ ਨੂੰ। ਜਥੇਦਾਰਾਂ ਨੂੰ ਰਾਜਨੀਤਿਕ ਥਾਪਦੇ ਨੇ। ਪੰਥ ਦੇ ਜਥੇਦਾਰ ਕਿਹੜੇ ਨੇ? ਜਿਨ੍ਹਾਂ ਨੂੰ ਪੰਥ ਥਾਪਦਾ ਹੈ। ਸੱਤ ਲੱਖ ਦੇ ਇਕੱਠ ਦੇ ਵਿੱਚ ਚੱਬਾ ਪਿੰਡ ਦੇ ਵਿੱਚ ਸਰਬੱਤ ਖਾਲਸਾ ਹੋਇਆ ਦੋ ਹਜ਼ਾਰ ਪੰਦਰਾਂ ਚ, ਤੇ ਭਾਈ ਜਗਤਾਰ ਸਿੰਘ ਜੀ ਹਵਾਰਾ ਪੰਥ ਨੇ ਚੁਣਿਆ ਸੀ ਸੱਤ ਲੱਖ ਦੇ ਇਕੱਠ ਵਿੱਚ, ਉਹ ਅੱਜ ਜੇਲ੍ਹ ਵਿੱਚ ਨੇ। ਇਹ ਕਾਰਜਕਾਰੀ ਜਥੇਦਾਰ ਨੇ। ਪੰਥ ਨੇ ਚੁਣਿਆ ਜਥੇਦਾਰ ਗਿਆਨੀ ਰਣਜੀਤ ਸਿੰਘ। ਗਿਆਨੀ ਰਣਜੀਤ ਸਿੰਘ ਤੁਹਾਡੇ ਪੋਤੜੇ ਫੋੜਦਾ। ਅੱਜ ਉਹਨਾਂ ਦੀਆਂ ਵੀਡੀਓ ਤੁਹਾਡੇ ਕਾਰਨਾਮੇ ਦੀਆਂ ਸਾਰੀ ਦੁਨੀਆ ਸੁਣਦੀ ਹੈ। ਪੰਥ ਨੇ ਜਥੇਦਾਰ ਚੁਣਿਆ ਉਸ ਲਈ ਔਖੇ ਸਮੇਂ 'ਚ ਪ੍ਰੋਫੈਸਰ ਦਰਸ਼ਨ ਸਿੰਘ ਨੂੰ। ਪੰਥ ਨੇ ਜਥੇਦਾਰ ਚੁਣਿਆ ਕਾਰਜਕਾਰੀ ਪ੍ਰੋਫੈਸਰ ਪੂਰਨ ਸਿੰਘ ਨੂੰ, ਪ੍ਰੋਫੈਸਰ
ਮਨਜੀਤ ਸਿੰਘ।
ਮਨਜੀਤ ਸਿੰਘ ਜੀ ਨੂੰ। ਜਦ ਕਿ ਪ੍ਰੋਫੈਸਰ ਮਨਜੀਤ ਸਿੰਘ ਕਾਰਜਕਾਰੀ ਜਥੇਦਾਰ ਹੁੰਦੇ ਹੋਇਆਂ ਉੱਨੀ ਸੌ ਤਰਾਨਵੇਂ ਵਿੱਚ ਤੁਹਾਡੇ ਆਕਾ, ਜਿਹੜੇ ਰਾਜਨੀਤਿਕ ਆਕਾ ਨੇ, ਉਹਨਾਂ ਦੇ ਉੱਪਰ ਹਮਲਾ ਕੀਤਾ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਉਹਨਾਂ ਨੇ ਆਪਣੇ ਬਾਥਰੂਮ ਵਿੱਚ ਜਾ ਕੇ ਜਾਨ ਬਚਾਈ, ਉਹਨਾਂ ਦੀ ਦਸਤਾਰ ਵੀ ਉੱਥੇ ਡਿੱਗੀ। ਤੁਸੀਂ ਮੰਨਦੇ ਹੋ ਇਹ ਪੰਥਕ ਪੰਥ ਵੱਲੋਂ ਚੁਣੇ ਹੋਏ ਜਥੇਦਾਰ ਨੇ? ਜਿਹੜੇ ਰਾਜਨੀਤਿਕ ਉੱਨੀ ਸੌ ਪਚਾਨਵੇਂ ਤੋਂ ਬਾਅਦ ਜਿੰਨੇ ਵੀ ਜਥੇਦਾਰ ਆਏ ਨੇ, ਸਾਰੇ ਰਾਜਨੀਤਿਕਾਂ ਦੇ ਬੁੱਕਲ ਚੋਂ ਨਿਕਲਦੇ ਰਹੇ।
ਅਗਲਾ ਸਵਾਲ ਮੇਰਾ ਜੀ, ਜਿਹੜੇ ਪੰਜ ਬ- ਇੱਥੋਂ ਸਿੰਘ ਗਏ ਨੇ ਤੇ ਉਰਲੇ ਪਾਸੇ ਪੰਜਾਂ ਵਿੱਚ ਸਰਦਾਰ ਰਣਜੀਤ ਸਿੰਘ ਜੀ, ਜਿਹੜੇ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਗਏ ਨੇ, ਔਰ ਪਰਲੇ ਪਾਸੇ ਸਰਦਾਰ ਗੁਰਮੀਤ ਸਿੰਘ ਜਿਹੜੇ ਪ੍ਰਚਾਰਕ ਵੀ ਨੇ, ਤੇ ਉਹ ਜਿਹੜੀ ਮਾਈਕ ਦਿੱਤੀ ਗਈ, ਸੂਤਰਾਂ ਤੋਂ ਪਤਾ ਲੱਗਾ ਵੀ ਮਾਈਕ ਜੇ ਸਰਦਾਰ ਗੁਰਮੀਤ ਸਿੰਘ ਵਾਲੇ ਪਾਸੇ ਜਾਂਦੀ, ਫਿਰ ਉੱਥੋਂ ਦਾ ਨਕਸ਼ਾ ਕਿੱਦਾਂ ਬਣਨਾ ਸੀ, ਥੋੜ੍ਹਾ ਜਿਹਾ ਇਹ ਦੱਸੋ।
ਇਹਦੇ ਵਿੱਚ ਸਾਨੂੰ ਸਾਜ਼ਿਸ਼ ਲੱਗਦੀ ਹੈ ਕਿ ਸਰਦਾਰ ਰਣਜੀਤ ਸਿੰਘ ਜੀ ਟੋੜਾ ਕਥਾਵਾਚਕ ਨੇ, ਵਿਦਵਾਨ ਨੇ, ਬੁਲਾਰੇ ਨੇ। ਭਾਈ ਗੁਰਮੀਤ ਸਿੰਘ ਜੀ ਕਥਾਵਾਚਕ ਨੇ, ਬੁਲਾਰੇ ਨੇ, ਵਿਦਵਾਨ ਨੇ, ਇਤਿਹਾਸਕਾਰ ਨੇ ਔਰ ਖੋਜੀ ਨੇ। ਔਰ ਇਹ ਪਹਿਲਾਂ ਹੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਹੋਣ ਕਿ ਇਹਨਾਂ ਦੋਵਾਂ ਵਿਦਵਾਨਾਂ ਨੂੰ ਮਾਈਕ ਨਹੀਂ ਦੇਣੀ, ਔਰ ਜਿਸ ਦੇ ਅੱਗੇ ਮਾਈਕ ਰੱਖੀ ਗਈ, ਉਹ ਇੱਕ ਮਿਸ਼ਨਰੀ ਦਾ ਘੜਿਆ ਹੋਇਆ ਪ੍ਰਚਾਰਕ ਹੈ, ਪਰ ਇਹਨਾਂ ਨੂੰ ਪਤਾ ਨਹੀਂ ਸੀ। ਪਰ ਇਹਨਾਂ ਤੋਂ ਵੀ ਵਧੀਆ ਜਵਾਬ ਉਹ ਦੇ ਸਕਦਾ ਸੀ ਅਗਰ ਸਪਸ਼ਟੀਕਰਨ ਤੁਸੀਂ ਉਹਨਾਂ ਨੂੰ ਮੌਕਾ ਦਿੰਦੇ। ਪਰ ਇਹਦੇ ਪਿੱਛੇ ਵੀ ਕੋਈ ਸਾਜ਼ਿਸ਼ ਕੰਮ ਕਰਦੀ ਹੈ ਕਿ ਉਹਨਾਂ ਨੂੰ ਪਹਿਲਾਂ ਹੀ ਦੱਸਿਆ ਗਿਆ ਹੋਣਾ, ਜਿੱਥੋਂ ਤੱਕ ਅਸੀਂ ਅੰਦਾਜ਼ਾ ਲਗਾਉਂਦੇ ਹਾਂ ਕਿ ਜਦ ਕਿ ਇਹ ਉਸ ਵੇਲੇ ਸਾਰਾ ਨਿਪਟਾਰਾ ਹੋ ਜਾਣਾ ਸੀ ਅਗਰ ਉਹਨਾਂ ਨੂੰ ਸਪਸ਼ਟੀਕਰਨ ਦਾ ਮੌਕਾ ਦਿੱਤਾ ਜਾਂਦਾ, ਪੱਖ ਰੱਖਣ ਦਾ।
ਫਤਿਹ ਦੀ ਸਾਂਝ ਪਾਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪ੍ਰੋਫੈਸਰ ਸਾਹਿਬ, ਮੇਰਾ ਤੁਹਾਡੇ ਨਾਲ ਇਹ ਸਵਾਲ ਰਹੇਗਾ ਕਿ ਸਭ ਤੋਂ ਪਹਿਲਾਂ ਤੇ ਲੋਕਾਂ ਦੇ ਜੰਮੂ ਕਸ਼ਮੀਰ ਵਿੱਚ ਜ਼ਿਹਨ ਵਿੱਚ ਇਹ ਗੱਲ ਹੈ, ਇਹਨਾਂ ਨੇ ਪਾਈ ਹੋਈ ਆ। ਅਸੀਂ ਜਿੱਥੇ ਵੀ ਕਿਤੇ ਇੰਟਰਵਿਊ ਕਿਸੇ ਦਾ ਕਰਦੇ ਹਾਂ, ਗੱਲਬਾਤ ਹੁੰਦੀ ਹੈ, ਕੋਈ ਮਤਭੇਦ ਹੋ ਜਾਂਦੇ ਨੇ, ਤੇ ਸਭ ਤੋਂ ਪਹਿਲੇ ਇਹ ਕਿਹਾ ਜਾਂਦਾ ਜੀ ਮਿਸ਼ਨਰੀ ਜੋ ਹੈ ਉਹ ਪੱਟ ਉਧਾਰ ਕਰਦੀ ਹੈ ਕੌਮ ਵਿੱਚ। ਮੈਨੂੰ ਇਹ ਦੱਸਿਆ ਜਾਏ ਸਭ ਤੋਂ ਪਹਿਲਾਂ ਕਿ ਕੌਮ ਨੂੰ ਵੀ ਸਾਰੇ ਨੂੰ ਦੱਸਿਆ ਜਾਏ, ਜੋ ਦਰਸ਼ਕਾਂ ਸਾਡੇ ਅਕਸਰ ਇਹ ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਦੱਸਿਆ ਜਾਏ ਕਿ ਮਿਸ਼ਨਰੀ ਦਾ ਕੀ ਮਿਸ਼ਨ ਹੈ। ਗੁਰੂ ਨਾਨਕ ਦੇਵ ਮਿਸ਼ਨ ਤਾਂ ਗੁਰੂ ਨਾਨਕ ਦੇਵ ਜੀ ਨਾਨਕ ਦੇਵ ਜੀ ਦਾ ਸੀ, ਗੁਰੂ ਨਾਨਕ ਸਾਹਿਬ ਦਾ ਮਿਸ਼ਨ ਤੇ ਚੱਲਦੀ ਹੈ ਕਿ ਮਿਸ਼ਨਰੀ ਦਾ ਆਪਣਾ ਕੋਈ ਮਿਸ਼ਨ ਹੈ? ਕਿਉਂਕਿ ਕਹਿੰਦੇ ਨੇ, ਅਕਸਰ ਕਹਿੰਦੇ ਨੇ, ਤੁਹਾਡੇ ਤੇ ਉਂਗਲੀਆਂ ਚੱਕਦੇ ਨੇ ਕਿ ਮਿਸ਼ਨਰੀ ਵਾਲੇ ਜਿਹੜੇ ਹਨ ਕੌਮ ਦੀ ਪੱਟ ਉਧਾਰ ਕਰ ਰਹੇ ਹਨ ਜੰਮੂ ਕਸ਼ਮੀਰ ਦੇ ਵਿੱਚ।
ਮੈਂ ਇੱਕ ਗੱਲ ਸਪਸ਼ਟ ਕਰ ਦਿਆਂ ਕਿ ਜੰਮੂ ਕਸ਼ਮੀਰ ਦੇ ਵਿੱਚ ਅਗਰ ਪਿਛਲੇ ਚਾਲੀ ਸਾਲਾਂ ਵਿੱਚ ਰੈਵੋਲੂਸ਼ਨ ਆਇਆ, ਇੱਕ ਕ੍ਰਾਂਤੀ ਆਈ ਹੈ, ਇੱਕ ਜਾਗਰਤੀ ਆਈ ਹੈ, ਡਿਊ ਟੂ ਮਿਸ਼ਨਰੀ ਕਾਲਜ। ਇਹਨਾਂ ਦੇ ਕੋਲ ਕੋਈ ਗੁਰਦੁਆਰਾ ਨਹੀਂ ਹੈ, ਇਹਨਾਂ ਦੇ ਕੋਲ ਕੋਈ ਗੋਲਕ ਨਹੀਂ ਹੈ, ਇਹਨਾਂ ਦੇ ਕੋਲ ਕੋਈ ਜਥੇਦਾਰੀ ਨਹੀਂ ਹੈ। ਨਿਸ਼ਕਾਮਤਾ ਦੇ ਵਿੱਚ ਰਹਿੰਦੇ ਆ, ਆਪਣੇ ਦਸਵੰਧ ਦੀ ਵਰਤੋਂ ਕਰਦੇ ਹੋਇਆਂ ਜੇਬਾਂ ਵਿੱਚੋਂ ਇਹਨਾਂ ਨੇ ਪਿਛਲੇ ਚਾਲੀ ਸਾਲ ਦੇ ਵਿੱਚ ਵਡਮੁੱਲਾ ਯੋਗਦਾਨ ਦਿੱਤਾ ਹੈ। ਇਹਨਾਂ ਨੇ ਪੂਰੇ ਜੰਮੂ ਕਸ਼ਮੀਰ ਦੇ ਵਿੱਚ ਚਾਲੀ ਸਾਲ ਦੀ ਮਿਹਨਤ ਵਿੱਚ ਛੋਟੇ ਛੋਟੇ ਬੱਚਿਆਂ ਦੀਆਂ ਕਲਾਸਾਂ ਲਗਾ ਕੇ, ਧਾਰਮਿਕ ਸਮਾਗਮ ਕਰਕੇ, ਕੰਪੀਟੀਸ਼ਨ ਕਰਵਾ ਕੇ, ਸੰਧਿਆ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਦੀਆਂ ਕਲਾਸਾਂ ਲਾ ਕੇ ਬੱਚੇ, ਛੋਟੇ ਛੋਟੇ ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਤਾਬੇ ਬਿਠਾਇਆ। ਸਾਡੇ ਘਰਾਂ ਦੇ ਵਿੱਚ ਜਿੰਨਾ ਵੀ ਕਰਮਕਾਂਡ ਸਨ, ਝਾੜੂ ਮਾਰ ਕੇ ਅਸੀਂ ਬਾਹਰ ਛੱਟੋ। ਸਾਡੇ ਜਾਗਰਤੀ ਨਹੀਂ ਸੀ। ਕਿਹੜਾ ਕਰਮਕਾਂਡ ਆ ਜਿਹੜਾ ਅਸੀਂ ਨਹੀਂ ਸੀ ਕਰਦੇ? ਕਿਹੜਾ ਦੂਜੇ ਧਰਮਾਂ ਦੇ ਜਿਹੜੇ ਰਸਮ ਰਿਵਾਜ ਅਸੀਂ ਨਹੀਂ ਸੀ ਕਰਦੇ? ਡਿਊ ਟੂ ਇਹ ਅਵੇਅਰਨੈਸ ਡਿਊ ਟੂ ਮਿਸ਼ਨਰੀ ਕਾਲਜ ਵੱਲੋਂ ਆਈ ਹੈ।
ਬਿਲਕੁਲ ਮੈਨ ਮੁੱਖ ਰੱਖ ਕੇ ਮਿਸ਼ਨਰੀ ਕਾਲਜ ਦਾ ਬੜਾ ਵੱਡਾ ਯੋਗਦਾਨ ਹੈ ਕਿ ਸਰਾਧ ਅੱਜ ਬੰਦ ਕੀਤੇ ਗਏ ਨੇ ਤੇ ਸਭ ਤੋਂ ਪਹਿਲੇ ਸਰਾਧਾਂ ਦੀ ਪ੍ਰਥਾ ਉਹ ਸਿੱਖਾਂ ਦੇ ਘਰਾਂ ਵਿੱਚ ਚੱਲਦੀ ਸੀ।
ਮਾਮੂਲੀ ਗੱਲ ਇਹ ਤਾਂ ਇੱਕ ਮਾਮੂਲੀ ਗੱਲ ਹੈ।
ਅੱਛਾ, ਕੀ ਕੀ ਜੰਮੂ ਕਸ਼ਮੀਰ ਦੇ ਵਿੱਚ ਦੁਬਾਰਾ ਪ੍ਰੋਫੈਸਰ ਦਰਸ਼ਨ ਸਿੰਘ ਜੀ ਦਾ ਪ੍ਰੋਗਰਾਮ ਹੋਏਗਾ?
ਇਹ ਇਹ ਜੇ ਉਹ ਆਣਗੇ ਤਾਂ ਜ਼ਰੂਰ ਕਰਵਾਵਾਂਗੇ, ਅਸੀਂ ਤਾੜਨਾ ਕਰਦੇ ਹਾਂ, ਤੇ ਜਿਸ ਨੇ ਰੋਕਣਾ ਉਹ ਰੋਕ ਕੇ ਵੇਖ ਲੇ।
ਜੀ, ਹੋਏਗਾ।
ਪ੍ਰੋਫੈਸਰ ਦਰਸ਼ਨ ਸਿੰਘ ਸਾਡੇ ਦਿਲਾਂ 'ਚ ਨੇ, ਪੰਥ ਦਾ ਵਿਦਵਾਨ ਨੇ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਸਰਦਾਰ ਹਰਜਿੰਦਰ ਸਿੰਘ ਜੀ, ਗੁਰਦੁਆਰਾ ਮੋਤੀ ਬਾਗ ਦਿੱਲੀ, ਉਹਨਾਂ ਦੀ ਲਿਖਤ ਆਈ ਹੈ। ਕਹਿੰਦਾ ਨਾ ਉਹ ਉਹ ਫੇਸਬੁੱਕ ਤੇ ਚੜੀ ਹੈ, ਯੂਟਿਊਬ ਦੇ ਉੱਪਰ ਉਹਨਾਂ ਦੀ ਚਿੱਠੀ ਹੈ ਬਹੁਤ ਵੱਡੀ। ਕਹਿੰਦਾ ਪ੍ਰੋਫੈਸਰ ਸਾਹਿਬ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੇ ਦਿੱਲੀ ਵਿੱਚ ਪ੍ਰੋਗਰਾਮ ਕਰਕੇ ਜਿੱਥੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ, ਉਹਨਾਂ ਨੇ ਸਾਡੇ ਅੰਦਰ ਰੂਹ ਫੂਕੀ ਹੈ। ਪ੍ਰੋਫੈਸਰ ਦਰਸ਼ਨ ਸਿੰਘ ਗੁਰਬਾਣੀ ਦੀ ਕਸਵੱਟੀ ਤੇ ਬੋਲ ਬੋਲਦੇ ਨੇ, ਗੁਰਬਾਣੀ ਦੇ ਵਿਆਖਿਆਕਾਰ ਨੇ, ਖੋਜੀ ਨੇ। ਉਹਨਾਂ ਦੇ ਅੱਗੇ ਚੈਲੰਜ ਕਰਦੇ ਆ। ਪ੍ਰੋਫੈਸਰ ਸਾਹਿਬ ਦੇ ਵੱਲੇ ਜਿੱਥੇ ਮਰਜ਼ੀ ਕਿਸੇ ਨੂੰ ਬੁਲਾ ਲਓ, ਉਹਨਾਂ ਦੇ ਸਾਹਮਣੇ ਓਪਨ ਮੀਡੀਆ ਦੇ ਵਿੱਚ ਲਾਈਵ ਡਿਬੇਟ ਹੋਣੀ ਚਾਹੀਦੀ ਹੈ। ਉਹਨਾਂ ਦੇ ਸਾਹਮਣੇ ਬੈਠੋ। ਉਹਨਾਂ ਦੇ ਬੈਠਣ ਦੇ ਉਹਨਾਂ ਦੇ ਸਾਹਮਣੇ ਬੈਠਣ ਦੀ ਕਿਸੇ ਦੀ ਜ਼ਰੂਰਤ ਨਹੀਂ ਹੈ। ਉਹ ਵਿਦਵਾਨ ਨੇ ਔਰ ਉਹ ਪਿਛਲੇ ਪੰਜਾਹ, ਸੱਠ, ਸੱਤਰ ਸਾਲ ਤੋਂ ਆਪਣਾ ਯੋਗਦਾਨ ਕੌਮ ਦੇ ਵਿੱਚ, ਇਸ ਲਈ ਇੰਨੀ ਉਮਰ ਦੇ ਵਿੱਚ, ਅੱਸੀ ਬਿਆਸੀ ਸਾਲ ਦੀ ਉਮਰ ਦੇ ਵਿੱਚ ਵੀ ਅਜੇ ਕੀਰਤਨ ਕਰ ਰਹੇ ਨੇ ਤੇ ਗੁਰਬਾਣੀ ਵੰਡ ਰਹੇ, ਗੁਰਬਾਣੀ ਦਾ ਪ੍ਰਚਾਰ ਵਾ ਜਿਹੜਾ ਉਹ ਅੱਗੇ ਉਹਨਾਂ ਦਾ ਪ੍ਰਸਾਰ ਕਰ ਰਹੇ ਨੇ।
ਤੇ ਇਸ ਤੋਂ ਪਹਿਲੇ ਕਿੰਨੇ ਗੁਰਦੁਆਰਿਆਂ ਦੇ ਵਿੱਚ ਪ੍ਰੋਫੈਸਰ ਦਰਸ਼ਨ ਸਿੰਘ ਦਾ ਪ੍ਰੋਗਰਾਮ ਹੋਇਆ? ਉਹਨਾਂ ਦੀ ਕੋਈ ਲਿਸਟ ਤੇ ਨਹੀਂ ਹੈਗੀ ਅਜੇ?
ਮੈਂ ਪਹਿਲਾ ਪ੍ਰੋਗਰਾਮ ਸੀ ਉਹਨਾਂ ਦਾ ਨਾਨਕ ਨਗਰ ਵਿਖੇ, ਜਦੋਂ
ਹਾਂਜੀ ਜੀ। ਇਹ ਜੰਮੂ ਤੋਂ ਪਹਿਲੇ ਕਿਹੜੇ ਗੁਰਦੁਆਰਿਆਂ 'ਚ ਹੋਇਆ ਜਿੰਨਾ, ਮਤਲਬ ਇਸ ਤੋਂ ਪਹਿਲੇ ਕਿੱਥੇ ਕਿੱਥੇ ਪ੍ਰੋਫੈਸਰ ਦਰਸ਼ਨ ਸਿੰਘ ਹੋਇਆ ਪ੍ਰੋਗਰਾਮ?
ਜਦੋਂ ਇਹ ਦੋ ਹਜ਼ਾਰ ਚੌਵੀ ਚ ਆਏ ਨਾ, ਇਹਨਾਂ ਦੀ ਪੂਰੀ ਇਸ਼ਤਿਹਾਰਾਂ ਦੀ ਲਿਸਟ ਆਈ ਸੀ।
ਹਾਂਜੀ ਜੀ। ਹਾਂਜੀ, ਜਿੱਥੇ ਹੋਇਆ।
ਦੋ ਤਿੰਨ ਪ੍ਰੋਗਰਾਮ ਇਹਨਾਂ ਦੇ ਦਿੱਲੀ ਚ ਹੋਏ ਨੇ, ਇੱਕ ਇੰਦੌਰ ਵਿੱਚ ਹੋਇਆ, ਇੱਕ ਦੋ ਪੂਣੇ ਵਿੱਚ ਹੋਏ ਨੇ, ਬੈਂਗਲੌਰ ਵਿੱਚ ਹੋਇਆ, ਕਾਨਪੁਰ ਵਿੱਚ ਹੋਇਆ।
ਉਸ ਕਮੇਟੀ ਨੂੰ ਕਿਉਂ ਨਹੀਂ ਬੁਲਾਇਆ ਗਿਆ ਹੈ ਅਕਾਲ ਤਖਤ? ਸਿਰਫ ਜੰਮੂ ਦੀ ਕਮੇਟੀ ਨੂੰ ਕਿਉਂ ਬੁਲਾਇਆ ਗਿਆ?
ਹਾਂ, ਇਹ ਇਹ ਸਾਡਾ ਸਵਾਲ ਹੈ।
ਬਿਲਕੁਲ, ਇਹ ਸਵਾਲ।
ਤੁਸੀਂ ਬਹੁਤ ਵਧੀਆ ਸਵਾਲ ਕਰ ਰਹੇ ਹੋ, ਸਾਡਾ ਵੀ ਸਵਾਲ ਹੈ।
ਜੀ ਜੀ ਜੀ।
ਤੁਸੀਂ ਮੈਨੂੰ ਸਵਾਲ ਕਰ ਰਹੇ ਹੋ, ਮੈਂ ਇਹ ਜਥੇਦਾਰ ਜਿਹੜੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਕਰਦਾ ਕਿ ਤੁਸੀਂ ਕੀ ਉਹਨਾਂ ਨੂੰ ਵੀ ਤਲਬ ਕਰਨ ਦੀ ਹਿੰਮਤ ਰੱਖੋਗੇ?
ਬਿਲਕੁਲ
ਜੰਮੂ ਵਿੱਚ ਕਿਉਂ?
ਬਿਲਕੁਲ।
ਜੰਮੂ ਵਿੱਚ ਸਿੱਖੀ ਦਾ ਬੋਲਬਾਲਾ ਹੈ।
ਬਿਲਕੁਲ।
ਪ੍ਰੋਫੈਸਰ ਸਾਹਿਬ, ਅਹ ਸ੍ਰੀ ਅਕਾਲ ਤਖਤ ਸਾਹਿਬ ਸਾਡੀ ਸਿਰਮੌਰ ਸੰਸਥਾ ਹੈ, ਉਹ ਸਾਰੇ ਉੱਥੇ ਜੋ ਉਹਨਾਂ ਦੇ ਫਰਮਾਨ ਹੁੰਦੇ ਨੇ ਸਿਰ ਮੱਥੇ ਤੇ ਲੈਂਦੇ ਨੇ। ਲੇਕਿਨ ਉੱਨੀ ਸੌ ਪੰਤਾਲੀ ਵਿੱਚ ਰਹਿਤ ਮਰਿਆਦਾ ਜੋ ਬਣਾਈ ਗਈ ਸੀ, ਉਹਦੇ ਆਧਾਰ ਤੇ ਨਿਸ਼ਾਨ ਸਾਹਿਬ ਜੋ ਨੇ ਉਹ ਪੀਲਾ ਔਰ ਨੀਲੇ ਰੰਗ ਦਾ ਜੋ ਹੈ ਪ੍ਰਮਾਣਿਤ ਹੈ। ਲੇਕਿਨ ਅੱਜ ਵੀ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਪੀਲੇ ਰੰਗ ਦੇ ਬਜਾਏ ਭਗਵਾ ਰੰਗ ਦੇ ਜੋ ਹੈ ਨਿਸ਼ਾਨ ਸਾਹਿਬ ਲ- ਅਹ ਚੜਾਏ ਜਾਂਦੇ ਨੇ ਉੱਥੇ, ਕਿਉਂ?
ਜਦੋਂ ਦਰਬਾਰ ਸਾਹਿਬ ਦਾ ਪ੍ਰਬੰਧ ਗੁਰਸਿੱਖਾਂ ਦੇ ਹੱਥਾਂ ਵਿੱਚ ਆਏਗਾ। ਅੱਜ ਗੁਰਦ ਦਰਬਾਰ ਸਾਹਿਬ ਦੇ ਅੰਦਰ, ਅਕਾਲ ਤਖਤ ਦੇ ਅੰਦਰ ਸੁਚੱਜਾ ਪ੍ਰਬੰਧ ਨਹੀਂ ਹੈ, ਸੁਚੱਜੇ ਵਿਦਵਾਨ ਨਹੀਂ ਨੇ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਸ਼ਹੀਦ ਮਿਸ਼ਨਰੀ ਕਾਲ ਸ਼ਹੀਦ ਮਿਸ਼ਨਰੀ ਕਾਲਜ ਅੰਮ੍ਰਿਤਸਰ ਸ਼੍ਰੋਮਣੀ ਕਮੇਟੀ ਦੇ ਅਧੀਨ ਅਦਾਰਾ ਹੈ, ਇੱਕ ਸੌ ਵੀਹ ਸਾਲ ਪੁਰਾਣਾ ਅਦਾਰਾ ਹੈ। ਉੱਥੋਂ ਘੜੇ ਹੋਏ ਵਿਦਵਾਨ ਦਰਬਾਰ ਸਾਹਿਬ ਦੇ ਗ੍ਰੰਥੀ ਲੱਗਦੇ ਸਨ, ਜਿਨ੍ਹਾਂ ਦੇ ਗਿਆਨੀ ਜਗਤਾਰ ਸਿੰਘ ਜਾਚਕ, ਗਿਆਨੀ ਜਸਵੰਤ ਸਿੰਘ ਪਰਵਾਨਾ, ਗਿਆਨੀ ਕੇਵਲ ਸਿੰਘ ਔਰ ਗਿਆਨੀ ਸਾਹਿਬ ਸਿੰਘ ਮਾਰਕੰਡਾ, ਇਹ ਸਾਰੇ ਵਿਦਵਾਨ ਉੱਥੋਂ ਘੜੇ ਹੋਏ ਨੇ। ਇਹ ਪਹਿਲੇ ਉੱਥੋਂ ਆ ਕੇ ਲੱਗਦੇ ਸਨ। ਪਦਮ ਸ੍ਰੀ ਰਾਗੀ ਭਾਈ ਨਿਰਮਲ ਸਿੰਘ, ਭਾਈ ਰਵਿੰਦਰ ਸਿੰਘ, ਇਹ ਸਾਰੇ ਰਾਗੀ ਸ਼ਹੀਦ ਮਿਸ਼ਨਰੀ ਕਾਲਜ ਤੋਂ ਆਏ ਨੇ। ਪਰ ਜਿਹੜੇ ਹੁਣ ਜਿਹੜੇ ਉੱਥੇ ਗ੍ਰੰਥੀ ਲਾਏ ਜਾਂਦੇ ਨੇ, ਉਹ ਇੱਕ ਮਹਿਤੇ ਚੌਕ ਦੇ ਦਮਦਮੀ ਡੇਰੇ ਵਿੱਚੋਂ ਪੜ੍ਹੇ ਹੋਏ ਉੱਥੇ ਆਉਂਦੇ ਨੇ। ਔਰ ਮੈਂ ਇੱਕ ਗ੍ਰੰਥੀ ਦਾ ਹੁਕਮਨਾਮਾ, ਉਹਦੀ ਵੀਡੀਓ ਤੁਹਾਨੂੰ ਦੇਣਾ। ਇੱਕ ਹੁਕਮਨਾਮੇ ਦੇ ਵਿੱਚ ਉਹ ਬਾਈ ਜਗ੍ਹਾ ਉਚਾਰਨ ਅਸ਼ੁੱਧ ਕਰਦਾ, ਬਾਈ ਗਲਤੀਆਂ ਕਰਦਾ ਇੱਕੋ ਹੁਕਮਨਾਮੇ ਦੇ ਵਿੱਚ। ਜਿਸ ਗ੍ਰੰਥੀ ਨੇ ਪੰਦਰਾਂ ਤਰੀਕ ਨੂੰ ਅਕਾਲ ਤਖਤ ਦੀ ਸਟੇਜ ਦੇ ਉੱਪਰੋਂ ਇਹਨਾਂ ਦੇ ਨਾਂ ਸੁਣਾਏ ਨੇ, ਉਹ ਗ੍ਰੰਥੀ ਦਰਬਾਰ ਸਾਹਿਬ ਲੱਗਾ ਹੋਇਆ। ਮੈਂ ਤਾਂ ਨਾਂ ਨਹੀਂ ਲੈਣਾ ਚਾਹੁੰਦਾ, ਪਰ ਉਹਦਾ ਹੁਕਮਨਾਮਾ ਤੁਹਾਨੂੰ ਮੈਂ ਲਾਈਵ ਦੇ ਦੇਣਾ, ਤੁਸੀਂ ਚਾੜ੍ਹ ਸਕਦੇ ਹੋ ਕਿਸੇ ਵੀ ਵਿਦਵਾਨ ਨੂੰ। ਪਰ ਉਹ ਸਾਹਿਬ ਸਿੰਘ ਜੀ ਮਾਰਕੰਡਾ, ਗਿਆਨੀ ਜਸਵੰਤ ਸਿੰਘ ਜੀ ਪਰਵਾਨਾ, ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਗ੍ਰੰਥੀ ਸਾਹਿਬ, ਔਰ ਇਹਨਾਂ ਸਾਰੇ ਵਿਦਵਾਨਾਂ ਨੂੰ ਬਿਠਾ ਕੇ ਇਹ ਪੁੱਛਿਆ ਜਾਵੇ ਕਿ ਇਸ ਹੁਕਮਨਾਮੇ 'ਚ ਕਿੰਨੀਆਂ ਗਲਤੀਆਂ ਨੇ। ਅਗਰ ਮੈਂ ਗਲਤ ਹੋਵਾਂਗਾ, ਮਾਫੀ ਮੰਗ ਲਾਂਗਾ, ਪਰ ਉਹਨਾਂ ਕੋਲੋਂ ਪੁੱਛਿਆ ਜਾਵੇ ਉਚਾਰਨ ਕਿੱਦਾਂ ਦਾ ਕਰ ਰਹੇ ਨੇ। ਜਿਹੜੀ ਰਹਿਰਾਸ ਸ਼ਾਮ ਨੂੰ ਕੀਤੀ ਜਾਂਦੀ ਹੈ, ਸਾਰੀ ਦੁਨੀਆ ਸੁਣਦੀ ਹੈ ਉਸ ਨੂੰ, ਉਹਦੇ ਵਿੱਚ ਕਿੰਨਾ ਸ਼ੁੱਧ ਉਚਾਰਨ ਹੈ। ਔਰ ਇਹਨਾਂ ਇਹਨਾਂ ਨੂੰ ਟੈਸਟ ਲੈ ਕੇ ਜਿਹੜਾ ਸਿਲੈਕਟ ਕੀਤਾ ਜਾਂਦਾ ਦਰਬਾਰ ਸਾਹਿਬ ਦੇ ਅੰਦਰ, ਉਹ ਕੌਣ ਕਰਦੇ ਨੇ? ਸਿਲੈਕਸ਼ਨ ਕਮੇਟੀ ਵਿੱਚ ਕਿਹੜੇ ਬੰਦੇ ਨੇ ਜਿਹੜੇ ਇਹਨਾਂ ਨੂੰ ਉੱਥੇ ਲਗਾਉਂਦੇ ਨੇ? ਹੁਣ ਤਿੰਨ ਮੈਂਬਰ ਹੋਰ ਲਾਏ ਗਏ ਨੇ, ਪਰ ਆਸਤਾ ਆਸਤਾ ਉਹਨਾਂ ਦਾ ਵੀ ਬਾਹਰ ਆ ਜਾਏਗਾ ਉਹਨਾਂ ਦੀ ਅਸਲੀਅਤ। ਉਹ ਅਕਾਲ ਤਖਤ ਦੀ ਮਰਿਆਦਾ ਨੂੰ ਨਹੀਂ ਮੰਨਦੇ। ਜਿਹੜਾ ਮਰਿਆਦਾ ਨੂੰ ਨਹੀਂ ਮੰਨਦਾ, ਇਹਦਾ ਮਤਲਬ ਅਕਾਲ ਤਖਤ ਨੂੰ ਨਹੀਂ ਮੰਨਦਾ।
ਮੇਰਾ ਇੱਕ ਸਵਾਲ ਲਾਸਟ ਸਵਾਲ ਹੈ,
ਅਸੀਂ ਹਿੱਕ ਠੋਕ ਕੇ ਕਹਿੰਦੇ ਹਾਂ ਅਸੀਂ ਅਕਾਲ ਤਖਤ ਦੀ ਰਹਿਤ ਮਰਿਆਦਾ ਨੂੰ ਮੰਨਦੇ ਹਾਂ।
ਮੇਰਾ ਇੱਕ ਸਵਾਲ ਹੈ, ਅਕਾਲ ਤਖਤ ਸਾਹਿਬ ਜਿਹੜੀ ਇੱਕ ਬਿਲਡਿੰਗ ਹੈ ਜਿੱਥੋਂ ਇੱਕ ਗੱਲ ਗੁਰੂ ਸਾਹਿਬ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਤਿਆਰ ਕਰਾਈ ਸੀ, ਉਸ ਫਸੀਲ ਦੇ ਖਲੋ ਕੇ ਸਾਹਮਣੇ ਹਰਿਮੰਦਰ ਹੈ। ਜਿਵੇਂ ਕਈ ਵਾਰੀ ਵਿਦਵਾਨ ਸਕਾਲਰ ਕਥਾ ਵਿੱਚ ਕਹਿੰਦੇ ਨਾ ਵੀ ਤੁਸੀਂ ਹਰਿਮੰਦਰ ਸਾਹਿਬ ਬੈਠੇ ਤੇ ਅਕਾਲ ਤਖਤ ਸਾਹਿਬ ਨਹੀਂ ਦਿਸਦੇ, ਪਰ ਜੇ ਅਕਾਲ ਤਖਤ ਤੇ ਬੈਠੇ ਹਰਿਮੰਦਰ ਸਾਹਿਬ ਦਿਸਦੇ ਨਹੀਂ। ਪਰ ਜਿਹੜੇ ਉਸ ਸਿੰਘ ਸਾਹਿਬ ਜਿਹੜੇ ਬੋਲ ਰਹੇ ਸਨ, ਨਾ ਬੋਲਿਆ ਨਹੀਂ, ਕਿ ਉਸ ਬੋਲੀ ਤੋਂ ਲੱਗਦਾ ਨਹੀਂ ਵੀ ਪੂਰੇ ਸੰਸਾਰ ਵਿੱਚ ਜਦੋਂ ਗੱਲ ਗਈ ਵੀ ਜਿਹੜਾ ਅਕਾਲ ਤਖਤ ਜਿਹਨੂੰ ਕਹਿੰਦੇ ਵੀ ਸਿੱਖ ਪੰਥ ਦੀ ਸ਼ਾਨ ਹੈ, ਕਿਉਂਕਿ ਉਹ ਕਵੀ ਨੇ ਕਿਹਾ ਨਾ ਗੁਰੂ ਗ੍ਰੰਥ ਸਾਹਿਬ ਜੀ ਮਹਾਨ ਨੇ ਤੇ ਸਿੱਖ ਅਕਾਲ ਤਖਤ ਸਿੱਖ ਪੰਥ ਦੀ ਸ਼ਾਨ ਹੈ। ਜਿੱਥੇ ਸਾਡੀ ਸ਼ਾਨ ਹੈ ਉੱਥੋਂ ਆਵਾਜ਼ ਜਿਹੜੀ ਬੜੀ ਜਿਹੜੀ ਸਾਨੂੰ ਮੀਡੀਆ 'ਚ ਬੜੇ ਲੋਕਾਂ ਦੇ ਫੋਨ ਆਉਂਦੇ ਨੇ ਵੀ ਐਸੀ ਅਸਭਿਅਕ ਭਾਸ਼ਾ, ਰੁੱਖੀ ਭਾਸ਼ਾ, ਈਰਖਾ ਵਾਲੀ ਭਾਸ਼ਾ ਜਿਹੜੀ ਬੋਲੀ ਗਈ, ਉੱਥੇ ਜਿਹੜੇ ਪੰਜ ਬੰਦੇ ਜੰਮੂ ਤੋਂ ਚੱਲ ਕੇ ਗਏ ਨੇ, ਨਿਮਰਤਾ ਰੱਖ ਕੇ ਗਏ ਨੇ, ਉਹਨਾਂ ਨੂੰ ਬੋਲਣਾ ਕਿ ਇਹ ਠੀਕ ਹੈ?
ਇਹ ਇਤਿਹਾਸ ਗਵਾਹ ਕਿ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਜੋਗੀਆਂ ਤੇ ਸਿੱਧਾਂ ਦੇ ਨਾਲ ਵਾਰਤਾਲਾਪ ਹੋਈ, ਸਵਾਲ ਜਵਾਬ ਸਾਨੂੰ, ਤਾਂ ਸਿੱਧ ਇਦਾਂ ਦੀ ਬੋਲੀ ਬੋਲਦੇ ਸਨ, ਤੇਰਾ ਕਵਨ ਗੁਰੂ ਜਿਸ ਕਾ ਤੂੰ ਚੇਲਾ, ਤੂੰ ਤੂੰ ਕਰਕੇ ਬੋਲਦੇ ਸਨ। ਤੇ ਭਾਈ ਗੁਰਦਾਸ ਜੀ ਇੱਥੇ ਗਵਾਹੀ ਪੈਂਦੇ ਨੇ, ਗੁਰੂ ਨਾਨਕ ਪਾਤਸ਼ਾਹ ਦਾ ਜਵਾਬ ਦੇਖੋ ਇੱਕ ਹਲੀਮੀ ਅੰਦਾਜ਼ ਦੇ ਵਿੱਚ। ਬਾਬਾ ਆਖਿਆ ਨਾਥ ਜੀ, ਗੁਰੂ ਨਾਨਕ ਪਾਤਸ਼ਾਹ ਉਹਨਾਂ ਨੂੰ ਜੀ ਕਰਕੇ ਸੰਬੋਧਨ ਕਰਦੇ ਸਨ। ਤੇ ਗੁਰੂ ਨਾਨਕ ਪਾਤਸ਼ਾਹ ਨੇ ਸਿੱਧ ਗੋਸ਼ਟ ਦੇ ਵਿੱਚ ਉਹਨਾਂ ਜੋਗੀਆਂ ਦੇ ਨਾਲ ਸਵਾ- ਸਵਾਲ ਜਵਾਬ ਕਰਦੇ ਆ, ਜਦੋਂ ਉਹ ਉਲਟੇ ਪੁਲਟੇ ਸਵਾਲ ਕਰਦੇ ਸਨ ਗੁਰੂ ਨਾਨਕ ਪਾਤਸ਼ਾਹ ਨੂੰ, ਤੇ ਗੁਰੂ ਨਾਨਕ ਪਾਤਸ਼ਾਹ ਵੀ ਜਦੋਂ ਉਹਨਾਂ ਦਾ ਜਵਾਬ ਦਿੰਦੇ ਸਨ ਜਾਂ ਉਹਨਾਂ ਨੂੰ ਸਵਾਲ ਕਰਦੇ ਸਨ, ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸਨ, ਰੋਸ ਨਾ ਕੀਜੈ ਉੱਤਰ ਦੀਜੈ। ਇਹਨਾਂ ਨੇ ਜੋਗੀਆਂ ਵਾਲਾ ਅਖਤਿਆਰ ਅਪਣਾਇਆ ਹੋਇਆ। ਇਹਨਾਂ ਦੀ ਭਾਸ਼ਾ ਵੀ ਉਹਨਾਂ ਜੋਗੀਆਂ ਵਾਂਗ ਹੀ ਹੈ।
ਤੇ ਇਸ ਵਾਲਾ ਪ੍ਰੋਗਰਾਮ, ਇਸ ਬਾਅਦ ਕੋਈ ਤੁਹਾਡਾ ਕੋਈ ਪ੍ਰੋਗਰਾਮ ਹੈ, ਇਸ ਬਾਅਦ ਕੀ ਹੋਵੇਗਾ ਤੁਹਾਡਾ?
ਅਸੀਂ ਤੁਹਾਡੇ ਮੀਡੀਆ ਦਾ ਬਹੁਤ ਬਹੁਤ ਧੰਨਵਾਦੀ ਕਿ ਜਿਨ੍ਹਾਂ ਨੇ ਸਾਡੀ ਆਵਾਜ਼ ਉਹਨਾਂ ਤੱਕ ਪਹੁੰਚਾਈ। ਤੁਹਾਡੇ ਰਾਹੀਂ ਅਸੀਂ ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਬਹੁਤ ਅੱਗੇ ਕਦਮ ਲੰਘ ਗਏ ਹੋ ਤੇ ਇਹ ਇੱਦਾਂ ਦੇ ਫੈਸਲੇ ਨਾ ਲਓ ਜਿਹਦੇ ਨਾਲ ਕੌਮ ਅੱਗੇ ਦੋ ਫਾੜ ਹੋਈ ਹੈ, ਕੌਮ ਵੰਡੀ ਜਾਵੇ। ਤੇ ਅਸੀਂ ਅਕਾਲ ਤਖਤ ਦੀ ਸਿੱਖ ਰਹਿਤ ਮਰਿਆਦਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਕੌਮ ਦਾ ਪੰਥ ਦਾ ਮੂਲ ਨਾਨਕਸ਼ਾਹੀ ਕੈਲੰਡਰ, ਤਿੰਨਾਂ ਨੂੰ ਸਮਰਪਿਤ ਹਾਂ ਅਸੀਂ। ਤੇ ਜਿੰਨੇ ਪੰਜ ਬੰਦੇ ਤੁਸੀਂ ਪੰਜ ਸਿੰਘਾਂ ਨੂੰ ਜੰਮੂ ਵਾਲਿਆਂ ਨੂੰ ਬੁਲਾਇਆ, ਇਹ ਗੁਰੂ ਗ੍ਰੰਥ ਸਾਹਿਬ ਜੀ, ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ, ਇਹ ਗੁਰਬਾਣੀ ਸਾਡੇ ਲਈ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਹੈ ਔਰ ਸਾਡਾ ਸੰਵਿਧਾਨ, ਸਿੱਖ ਰਹਿਤ ਮਰਿਆਦਾ ਤੇ ਮੂਲ ਨਾਨਕਸ਼ਾਹੀ ਕੈਲੰਡਰ ਸਾਡੀ ਵੱਖਰੀ ਹੋਣ ਦਾ ਪ੍ਰਤੀਕ, ਅਸੀਂ ਤਿੰਨਾਂ ਦੇ ਉੱਤੇ ਪੂਰਨ ਤੌਰ ਤੇ ਸਮਰਪਿਤ। ਔਰ ਮੈਂ ਅੰਤ ਵਿੱਚ ਤੁਹਾਡਾ ਮੀਡੀਆ ਸੱਜਣਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਮੈਂ ਬੇਨਤੀ ਕਰਦਾ ਕਿ ਤੁਸੀਂ ਆਇਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਤੁਸੀਂ ਜਲ ਪਾਣੀ ਛਕ ਕੇ ਜਾਣਾ ਤੇ ਸਾਡਾ ਸੁਨੇਹਾ ਤੁਸੀਂ ਉੱਥੇ ਪਹੁੰਚਾਇਆ, ਇਸ ਲਈ ਤੁਹਾਡੇ ਰਿਣੀ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।